ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ ਸਵਾਗਤ ਹੈ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਸੀਂ ਆਪਣੇ ਸੱਜਣ ਮਿੱਤਰ ਰਿਸ਼ਤੇਦਾਰਾਂ ਨਾਲ ਸਾਡੇ ਚੈਨਲ ਨੂੰ ਵੀ ਜ਼ਰੂਰ ਸ਼ੇਅਰ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਨਵੇਂ ਤੋਂ ਨਵੇਂ ਰਿਸ਼ਤੇ ਉਹਨਾਂ ਤੱਕ ਵੀ ਲੋੜੀਂਦਾ ਪਹੁੰਚ ਸਕਣ ਜੀ। ਅਸੀਂ ਇਸ ਚੈਨਲ ਤੇ ਪੰਜਾਬੀ, ਹਿੰਦੂ, ਸਿੱਖ ਅਤੇ ਹਰ ਜਾਤੀ ਵਰਗ ਦੇ ਰਿਸ਼ਤੇ ਲੈ ਕੇ ਆਉਂਦੇ ਹਾਂ। ਜੇਕਰ ਤੁਸੀਂ ਵੀ ਰਿਸ਼ਤੇ ਦੀ ਕੋਈ ਐਡ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਅਠਾਨਵੇਂ ਪੰਜ ਸੌ ਤਰਵੰਜਾ ਪਚਾਨਵੇਂ ਛੇ ਇਕਿਆਲੀ 'ਤੇ ਜੀ। ਸਾਡਾ ਕੰਮ ਹੈ ਜੀ ਰਿਸ਼ਤੇ ਦੀ ਐਡ ਦੇਣਾ। ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਸਾਡੇ ਇਸ YouTube channel ਤੋਂ, ਤਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਅੱਜ ਦਿਨ ਬੁੱਧਵਾਰ ਦੇ ਜੀ ਬਹੁਤ ਹੀ ਵਧੀਆ ਰਿਸ਼ਤੇ ਸਾਰੇ ਦੇ ਸਾਰੇ ਕੁੜੀਆਂ ਦੇ ਹਨ ਜੀ। ਇਹ ਰਿਸ਼ਤੇ ਕੁਛ ਐਨ ਆਰ ਆਈ ਭੈਣਾਂ ਦੇ ਹਨ, ਕੁਛ ਪੰਜਾਬ ਤੋਂ ਬਿਲੋਂਗ ਕਰਦੀਆਂ ਭੈਣਾਂ ਦੇ ਹਨ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਲੜਕੀ ਐਨ ਆਰ ਆਈ ਇਟਲੀ ਦੇ ਵਿੱਚ ਪੀ ਆਰ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਤਰਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਛੇ ਇੰਚ ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਆਪਣੇ ਕਾਰੋਬਾਰ ਦੇ ਵਿੱਚ ਬਹੁਤ ਹੀ ਵਧੀਆ ਸੈਟਲ ਹਨ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਪੰਜਾਬ ਤੋਂ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ, ਚਾਹੇ ਉਹ ਇਟਲੀ ਦੇ ਵਿੱਚ ਹੋਵੇ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਸੋਹਣਾ ਤੇ ਸੁਨੱਖਾ ਪੜ੍ਹਿਆ ਲਿਖਿਆ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰਕੇ ਇਸ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ ਜੋ ਕਿ ਐਨ ਆਰ ਆਈ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ। ਇਹ ਲੜਕੀ ਰਾਏਪੁਰ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ, ਜੋ ਕਿ ਮੁੱਲਾਂਪੁਰ ਦੇ ਆਸ-ਪਾਸ ਪੈਂਦਾ ਹੈ ਜੀ। ਲੜਕੀ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ ਦੋ ਹਜ਼ਾਰ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਦੋ ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਮੋਟਰਸਾਈਕਲ ਰਿਪੇਅਰ ਦਾ ਕੰਮ ਕਰਦੇ ਹਨ। ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੀ ਇੱਕ ਭੈਣ ਹੈ ਜੀ, ਉਹ ਅਨਮੈਰਿਡ ਹੈ, ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ। ਇਸ ਦਾ ਇੱਕ ਭਰਾ ਹੈ ਜੀ, ਉਹ ਵੀ ਅਨਮੈਰਿਡ ਹੈ, ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ 'ਤੇ ਗਿਆ ਹੋਇਆ ਜੀ।
ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਚਾਹੇ ਉਹ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਸੋਹਣਾ ਤੇ ਸੁਨੱਖਾ ਹੋਵੇ, ਘਰ-ਬਾਰ ਲੜਕੇ ਦਾ ਚੰਗਾ ਹੋਵੇ ਜੀ। ਲੜਕੇ ਨੇ ਪੜ੍ਹਾਈ ਬਹੁਤ ਹੀ ਵਧੀਆ ਕੀਤੀ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦਾ ਅਗਲਾ ਰਿਸ਼ਤਾ ਵੀ ਜੀ ਲੜਕੀ ਦਾ ਹੈ, ਜੋ ਕਿ ਰਾਏਕੋਟ ਸਿਟੀ ਤੋਂ ਬਿਲੋਂਗ ਕਰਦੀ ਹੈ। ਲੜਕੀ ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਅੱਜ ਦੀ ਵੀਡੀਓ ਜ਼ਰੂਰ ਲੰਮੀ ਹੋਵੇਗੀ ਕਿਉਂਕਿ ਸਾਰੇ ਦੇ ਸਾਰੇ ਰਿਸ਼ਤੇ ਹੀ ਲੜਕੀਆਂ ਦੇ ਹਨ ਜੀ। ਲੜਕੀ ਦਾ ਜਨਮ ਉੱਨੀ ਸੌ ਅਠਾਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਆਰਮੀ ਤੋਂ ਰਿਟਾਇਰਡ ਹਨ। ਲੜਕੀ ਨੇ ਪੜ੍ਹਾਈ ਦੇ ਵਿੱਚ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ ਜੀ। ਹੋਰ ਨਾਲ ਲੱਗਦੇ ਬਹੁਤ ਹੀ ਵਧੀਆ ਕੋਰਸ ਕੀਤੇ ਹੋਏ ਹਨ। ਲੜਕੀ ਦੇ ਦੋ ਭਰਾ ਹਨ ਜੀ ਜੋ ਕਿ ਅਨਮੈਰਿਡ ਹਨ। ਲੜਕੀ ਦੀ ਇੱਕ ਭੈਣ ਹੈ ਜੀ ਛੋਟੀ, ਜੋ ਕਿ ਅਮਰੀਕਾ ਦੇ ਵਿੱਚ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ ਜੋ ਕਿ ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਲੁਧਿਆਣੇ ਏਰੀਏ ਦੇ ਆਸ-ਪਾਸ ਸਿਟੀ ਤੋਂ ਬਿਲੋਂਗ ਕਰਦਾ ਹੋਵੇ। ਅਗਰ ਲੜਕਾ ਆਰਮੀ ਦੇ ਵਿੱਚ ਹੈ ਜੀ ਤਾਂ ਉਹ ਸਿੱਖ ਰੈਜੀਮੈਂਟ ਨੂੰ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਫੋਨ ਕਰਕੇ ਇਸ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਡੇਰਾਬੱਸੀ ਤੋਂ ਬਿਲੋਂਗ ਕਰਦੀ ਹੈ। ਲੜਕੀ ਦਾ ਜਨਮ ਦੋ ਹਜ਼ਾਰ ਸੰਨ ਦਾ ਹੈ ਜੀ। ਲੜਕੀ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਜੀ। ਲੜਕੀ ਨੇ ਪੜ੍ਹਾਈ ਦੇ ਵਿੱਚ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਲੜਕੀ ਨੇ ਆਈਲੈਟਸ ਵੀ ਕਲੀਅਰ ਕੀਤੀ ਹੋਈ ਹੈ, ਜਿਸ ਦੇ ਵਿੱਚ ਉਸਦੇ ਸਾਢੇ ਛੇ ਬੈਂਡ ਹਨ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਪਿਤਾ ਨਹੀਂ ਹਨ ਜੀ। ਲੜਕੀ ਦੇ ਦੋ ਭਰਾ ਹਨ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਹੈ ਜੀ। ਇਸ ਲੜਕੀ ਨੇ ਵੀ ਜੀ ਬਾਹਰ ਜਾਣਾ ਹੈ। ਕੋਈ ਐਨ ਆਰ ਆਈ ਵੀਰ ਇਸ ਪਰਿਵਾਰ ਦੇ ਨਾਲ ਸੰਪਰਕ ਕਰੇ ਜੀ। ਲੜਕੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਬਹੁਤ ਹੀ ਵਧੀਆ, ਸੋਹਣੀ ਤੇ ਸੁਨੱਖੀ ਹੈ ਜੀ। ਲੜਕੀ ਦਾ ਪਰਿਵਾਰ ਵਿਆਹ ਤੇ ਚੰਗਾ ਖਰਚ ਕਰ ਦੇਵੇਗਾ ਜੀ। ਲੜਕੀ ਦੇ ਬਾਹਰ ਜਾਣ ਦਾ ਖਰਚ ਲੜਕੇ ਵਾਲਿਆਂ ਦਾ ਹੋਵੇਗਾ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਕਾਲ ਕਰਕੇ ਇਸ ਪਰਿਵਾਰ ਤੋਂ ਮੁੱਢਲੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਲੜਕੀ ਦਾ ਪਰਿਵਾਰ ਕਪੂਰਥਲਾ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਰਾਜਪੂਤ ਕਸ਼ਯਪ ਮਹਿਰਾ ਜਾਤੀ ਨਾਲ ਸੰਬੰਧ ਰੱਖਦੀ ਹੈ ਜੀ। ਲੜਕੀ ਯੂਕੇ ਦੇ ਵਿੱਚ ਸਟੱਡੀ ਕਰ ਰਹੀ ਹੈ ਜੀ। ਲੜਕੀ ਯੂਕੇ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੀ ਨੇ ਯੂਕੇ ਦੇ ਵਿੱਚ ਐਮਐਸਸੀ ਲੰਡਨ ਤੋਂ ਕਰ ਕਰ ਲਈ ਹੈ ਜੀ। ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਤਰਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਪ੍ਰਾਈਵੇਟ ਜੋਬ ਕਰ ਰਹੀ ਹੈ ਚੰਗੇ ਪੈਕੇਜ ਤੇ ਲੰਡਨ ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਰੇਲਵੇ ਤੋਂ ਰਿਟਾਇਰਡ ਹਨ, ਗੌਰਮੈਂਟ ਜੋਬ ਤੋਂ ਜੀ। ਇਸ ਦਾ ਇੱਕ ਭਰਾ ਹੈ ਜੀ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੈ। ਇਸ ਦੀ ਇੱਕ ਭੈਣ ਹੈ ਜੀ, ਉਹ ਵੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਇਹ ਫੈਮਿਲੀ ਬਹੁਤ ਹੀ ਛੋਟੀ ਹੈ ਜੀ ਔਰ ਬਹੁਤ ਹੀ ਪੜ੍ਹੀ ਲਿਖੀ ਤੇ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਯੂਕੇ ਤੋਂ ਪੀਆਰ ਹੋਵੇ ਔਰ ਚੰਗੀ ਸਟੱਡੀ ਲੜਕੇ ਨੇ ਕੀਤੀ ਹੋਵੇ, ਲੜਕਾ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਜੋ ਕਿ ਜਲੰਧਰ ਸਿਟੀ ਤੋਂ ਬਿਲੋਂਗ ਕਰਦੀ ਹੈ। ਲੜਕੀ ਰਾਏ ਸਿੱਖ ਬਰਾਦਰੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਪਚਾਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਛੇ ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਲੜਕੀ ਐਲ ਐਲ ਬੀ ਦੇ ਵਿੱਚ ਬਹੁਤ ਹੀ ਵਧੀਆ ਸਟੱਡੀ ਕਰ ਰਹੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਐਮ ਡੀ ਡਾਕਟਰ ਹਨ, ਕੈਨੇਡਾ ਦੇ ਵਿੱਚ ਪੀ ਆਰ ਹਨ। ਇਸ ਦੇ ਮਾਤਾ ਸ਼੍ਰੀ ਦਾ ਮਲਟੀਪਲ ਵੀਜ਼ਾ ਲੱਗਾ ਹੋਇਆ ਜੀ। ਇਸ ਦੇ ਦੋ ਭਰਾ ਹਨ ਜੀ, ਇੱਕ ਮੈਰਿਡ ਹੈ, ਇੱਕ ਦੀ ਮੰਗਣੀ ਹੋਈ ਹੋਈ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ ਜੋ ਕਿ ਚੰਗਾ ਪੜ੍ਹਿਆ ਲਿਖਿਆ ਹੋਵੇ ਔਰ ਐਨ ਆਰ I ਹੋਵੇ ਜੀ। ਲੜਕੀ ਨੇ ਵੀ ਜੀ ਬਾਹਰ ਜਾਣਾ ਹੈ, ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਕੋਈ ਐਨ ਆਰ I ਪਰਿਵਾਰ ਇਸ ਰਿਸ਼ਤੇ ਦੇ ਲਈ ਅਗਰ ਚਾਹਵਾਨ ਹੈ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੇ ਜੀ। ਇਸ ਰਿਸ਼ਤੇ ਦੀ ਅਸੀਂ ਤੁਹਾਨੂੰ ਹਰ ਇੱਕ ਮੁੱਢਲੀ ਜਾਣਕਾਰੀ ਪ੍ਰਾਪਤ ਕਰਕੇ ਦੇਵਾਂਗੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਜੋ ਕਿ ਜਲੰਧਰ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਛਿਆਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਦੋ ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਔਰ ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਯੂ ਐਸ ਏ ਦੇ ਵਿੱਚ ਸੈਟਲ ਹਨ। ਲੜਕੀ ਦੀ ਇੱਕ ਭੈਣ ਹੈ ਜੀ ਜੋ ਕਿ ਇੰਗਲੈਂਡ ਮੈਰਿਡ ਹੈ। ਲੜਕੀ ਦੇ ਦੋ ਭਰਾ ਹਨ ਜੀ ਜੋ ਕਿ ਯੂ ਐਸ ਏ ਦੇ ਵਿੱਚ ਸੈਟਲ ਹਨ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ, ਐਮ ਐਸ ਸੀ। ਲੜਕੀ ਆਰਿਆ ਸਮਾਜ ਕਾਸਟ ਤੋਂ ਬਿਲੋਂਗ ਕਰਦੀ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ ਜੋ ਕਿ ਐਨ ਆਰ I ਵੀਰ ਹੋਵੇ।
ਲੜਕੀ ਨੇ ਵੀ ਜੀ ਬਾਹਰ ਜਾਣਾ ਹੈ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਲੜਕੀ ਦੀ ਪੀਆਰ ਦੀ ਫਾਈਲ ਲੱਗੀ ਹੋਈ ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਬਰਨਾਲਾ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਚੁਰਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ। ਲੜਕੀ ਦਾ ਇੱਕ ਭਰਾ ਹੈ ਜੀ, ਜੋ ਕਿ ਮੈਰਿਡ ਹੈ, ਕੈਨੇਡਾ ਦੇ ਵਿੱਚ ਪੀਆਰ ਹੈ। ਇਸ ਪਰਿਵਾਰ ਨੂੰ ਜੀ ਛੇ ਕਿੱਲੇ ਪੈਲੀ ਵੀ ਆਉਂਦੀ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਐਨ ਆਰ ਆਈ ਵੀਰ ਹੋਵੇ। ਲੜਕੀ ਨੇ ਵੀ ਜੀ ਬਾਹਰ ਜਾਣਾ ਹੈ ਜੀ। ਇਸ ਦੇ ਪੀਟੀਈ ਦੇ ਵਿੱਚ ਚਾਰ ਸੌ ਅਠਾਸੀ ਸਕੋਰ ਹਨ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦਾ ਅਗਲਾ ਰਿਸ਼ਤਾ ਵੀ ਜੀ ਲੜਕੀ ਦਾ ਹੈ, ਜੋ ਕਿ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਲੜਕੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਲੜਕੀ ਦਾ ਪਰਿਵਾਰ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦਾ ਹੈ। ਲੜਕੀ ਕੈਨੇਡਾ ਦੇ ਵਿੱਚ ਬਰੈਂਪਟਨ ਸ਼ਹਿਰ ਦੇ ਵਿੱਚ ਰਹਿੰਦੀ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਸਤਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਬਹੁਤ ਹੀ ਵਧੀਆ ਆਪਣੇ ਕਾਰੋਬਾਰ ਦੇ ਵਿੱਚ ਸੈਟਲ ਹਨ। ਇਸ ਦਾ ਇੱਕ ਭਰਾ ਹੈ ਜੀ, ਜੋ ਕਿ ਅਨਮੈਰਿਡ ਹੈ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ, ਜੋ ਕਿ ਕੈਨੇਡਾ ਤੋਂ ਬਿਲੋਂਗ ਕਰਦਾ ਹੋਵੇ ਔਰ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਬਰੈਂਪਟਨ ਸਿਟੀ ਦੇ ਆਸ-ਪਾਸ ਏਰੀਆ ਤੋਂ ਹੀ ਬਿਲੋਂਗ ਕਰਦਾ ਹੋਵੇ ਜੀ। ਲੜਕਾ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਜੋ ਕਿ ਲੜਕੀ ਦਾ ਹੈ, ਆਸਟ੍ਰੇਲੀਆ ਤੋਂ ਬਿਲੋਂਗ ਕਰਦੀ ਹੈ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਹੁਸ਼ਿਆਰਪੁਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਲੜਕੀ ਚਾਰ ਸਾਲ ਦੇ ਵਰਕ ਪਰਮਿਟ ਤੇ ਆਸਟ੍ਰੇਲੀਆ ਦੇ ਵਿੱਚ ਰਹਿ ਰਹੀ ਹੈ ਜੀ। ਲੜਕੀ ਦੀ ਪੀਆਰ ਦੀ ਫਾਈਲ ਲੱਗੀ ਹੋਈ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਛਿਆਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਚਾਰ ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਆਰਮੀ ਤੋਂ ਰਿਟਾਇਰਡ ਹਨ।
ਇਸ ਦਾ ਇੱਕ ਭੈਣ ਨਹੀਂ ਹੈ ਜੀ, ਇੱਕ ਭਰਾ ਹੈ ਜੀ ਜੋ ਕਿ ਮੈਰਿਡ ਹੈ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਸੋਹਣਾ ਤੇ ਸੁਨੱਖਾ ਹੋਵੇ ਔਰ ਲੜਕਾ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਜੋ ਕਿ ਯੂ ਐਸ ਏ ਤੋਂ ਪੀ ਆਰ ਹੈ। ਲੜਕੀ ਯੂ ਐਸ ਏ ਦੀ ਸਿਟੀਜ਼ਨ ਹੈ ਜੀ। ਲੜਕੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਲੜਕੀ ਦਾ ਪਰਿਵਾਰ ਅੰਮ੍ਰਿਤਸਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਚੁਰਾਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਯੂ ਐਸ ਏ ਦੇ ਪੀ ਆਰ ਹਨ। ਲੜਕੀ ਦੇ ਪਿਤਾ ਸ਼੍ਰੀ ਹਨ ਜੋ ਕਿ ਯੂ ਐਸ ਏ ਦੇ ਪੀ ਆਰ ਹਨ। ਲੜਕੀ ਦਾ ਇੱਕ ਭਰਾ ਹੈ ਜੀ ਔਰ ਭੈਣ ਨਹੀਂ ਹੈ ਜੀ, ਉਹ ਵੀ ਯੂ ਐਸ ਏ ਦੇ ਪੀ ਆਰ ਹਨ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਯੂ ਐਸ ਏ ਦੇ ਵਿੱਚ ਹੋਵੇ ਚਾਹੇ ਪੰਜਾਬ ਤੋਂ ਬਿਲੋਂਗ ਕਰਦਾ ਹੋਵੇ। ਲੜਕੀ ਦਾ ਪਰਿਵਾਰ ਬਿਲਕੁਲ ਵੈਸ਼ਨੂ ਹੈ ਜੀ। ਗੋਤ ਇਹਨਾਂ ਦੀ ਬੈਨੀਪਾਲ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੈ ਜੀ। ਲੜਕੀ ਮੈਦਾਨ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਚੁਰਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਦੋ ਇੰਚ ਹੈ ਜੀ। ਲੜਕੀ ਦਾ ਕੰਮ ਅਕਾਊਂਟਸ ਦਾ ਹੈ ਜੀ। ਬਹੁਤ ਹੀ ਵਧੀਆ ਸੈਲਰੀ ਮਿਲਦੀ ਹੈ ਜੀ, ਬਹੁਤ ਹੀ ਵਧੀਆ ਪੈਕੇਜ ਤੇ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਆਸਟ੍ਰੇਲੀਆ ਦੇ ਵਿੱਚ ਪੀ ਆਰ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਆਸਟ੍ਰੇਲੀਆ ਦੇ ਵਿੱਚ ਪੀ ਆਰ ਹਨ। ਇਸ ਦਾ ਇੱਕ ਭਰਾ ਹੈ ਜੀ, ਉਹ ਵੀ ਆਸਟ੍ਰੇਲੀਆ ਦੇ ਵਿੱਚ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ, ਚਾਹੇ ਉਹ ਵਰਕ ਪਰਮਿਟ ਤੇ ਹੋਵੇ, ਚਾਹੇ ਉਹ ਸਿਟੀਜ਼ਨ ਹੋਵੇ। ਲੜਕਾ ਸੋਹਣਾ ਤੇ ਸੁਨੱਖਾ ਹੋਵੇ ਔਰ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਪੜ੍ਹਿਆ ਲਿਖਿਆ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਔਰ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਵੀ ਹੈ ਜੀ, ਤੁਸੀਂ ਅਗਰ ਡਾਇਰੈਕਟ ਕਾਲ ਕਰਨੀ ਚਾਹੁੰਦੇ ਹੋ ਤਾਂ ਡਾਇਰੈਕਟ ਕਾਲ ਵੀ ਕਰ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਬਹੁਤ ਹੀ ਖਾਸ ਰਿਸ਼ਤੇ ਜੋ ਕਿ ਲੜਕੀਆਂ ਦੇ ਸਨ। ਅੱਜ ਦੇ ਸਾਰੇ ਦੇ ਸਾਰੇ ਰਿਸ਼ਤੇ ਹੀ ਲੜਕੀਆਂ ਦੇ ਸਨ। ਅਸੀਂ ਹਰ ਬੁੱਧਵਾਰ ਜੋ ਵੀ ਰਿਸ਼ਤੇ ਲੈ ਕੇ ਆਉਂਦੇ ਹਾਂ ਉਹ ਸਾਰੇ ਦੇ ਸਾਰੇ ਲੜਕੀਆਂ ਦੇ ਹੁੰਦੇ ਹਨ। ਇਹਨਾਂ ਰਿਸ਼ਤਿਆਂ ਦੇ ਵਿੱਚ ਅਗਰ ਤੁਹਾਨੂੰ ਕੋਈ ਪ੍ਰੋਫਾਈਲ ਚੰਗੀ ਲੱਗਦੀ ਹੈ ਤਾਂ ਤੁਸੀਂ ਕੁਛ ਪ੍ਰੋਫਾਈਲਾਂ 'ਤੇ ਨੰਬਰ ਦਿੱਤੇ ਹੁੰਦੇ ਹਨ, ਉਸ ਪ੍ਰੋਫਾਈਲਾਂ ਦੇ ਨਾਲ ਤੁਸੀਂ ਡਾਇਰੈਕਟ ਕਾਲ ਕਰਕੇ ਉਸ ਫੈਮਲੀਆਂ ਤੋਂ ਜਾਣਕਾਰੀ ਲੈ ਸਕਦੇ ਹੋ। ਅਗਰ ਜਿਸ ਫੈਮਿਲੀ ਦੇ ਨੰਬਰ ਅਲਾਓ ਨਹੀਂ ਕੀਤਾ, ਉਹਨਾਂ ਦੀ ਜਾਣਕਾਰੀ ਤੁਸੀਂ ਸਾਡੇ ਫੋਨ ਨੰਬਰ 'ਤੇ ਕਾਲ ਕਰਕੇ ਜਾਂ WhatsApp 'ਤੇ ਆਪਣਾ ਡਾਟਾ ਭੇਜ ਕੇ ਸਾਡੇ ਤੋਂ ਉਸ ਫਾਈਲ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ।
ਅਗਰ ਤੁਸੀਂ ਵੀ ਚਾਹੁੰਦੇ ਹੋ ਆਪਣੇ ਕਿਸੇ ਸੱਜਣ ਮਿੱਤਰ ਜਾਂ ਭੈਣ ਭਰਾ ਜਾਂ ਰਿਸ਼ਤੇਦਾਰ ਦੀ ਸਾਡੇ ਇਸ YouTube channel ਤੇ ਰਿਸ਼ਤੇ ਦੇ ਅਕੋਰਡਿੰਗ ਐਡ ਦੇਣੀ, ਤਾਂ ਸਾਨੂੰ ਤੁਸੀਂ ਆਪਣਾ ਬਾਇਓਡਾਟਾ ਸੈਂਡ ਕਰ ਸਕਦੇ ਹੋ ਸਾਡੇ WhatsApp number ਤੇ ਸੱਤ ਨੌਂ ਨੌਂ ਅੱਠ ਅੱਠ ਤਿੰਨ ਇੱਕ ਜ਼ੀਰੋ ਤੇ ਜੀ। ਸਾਨੂੰ ਤੁਸੀਂ ਫੋਨ ਕਾਲ ਤੇ ਵੀ ਆਪਣਾ ਬਾਇਓਡਾਟਾ ਲਿਖਾ ਸਕਦੇ ਹੋ ਜੀ। ਆਪਣੇ ਇਸ ਚੈਨਲ ਤੇ ਹਰ ਇੱਕ ਐਡ ਫ੍ਰੀ ਦਿੰਦੇ ਹਾਂ ਜੀ, ਬਿਲਕੁਲ ਅਸੀਂ ਐਡ ਦੇ ਬਿਲਕੁਲ ਵੀ ਕੋਈ ਚਾਰਜਿਸ ਨਹੀਂ ਲੈਂਦੇ ਜੀ। ਤੁਸੀਂ ਵੀ ਸਾਨੂੰ ਆਪਣਾ ਬਾਇਓਡਾਟਾ ਸ਼ੇਅਰ ਕਰੋ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਡੇ ਵੀ ਕਿਸੇ ਰਿਸ਼ਤੇਦਾਰ ਜਾਂ ਭੈਣ ਭਰਾ ਦਾ ਐਡ ਅਸੀਂ ਇਸ ਚੈਨਲ ਤੇ ਦੇ ਸਕੀਏ ਔਰ ਉਹਨਾਂ ਨੂੰ ਵੀ ਆਸਾਨੀ ਹੋਵੇ ਰਿਸ਼ਤਾ ਲੱਭਣ ਦੇ ਵਿੱਚ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਔਰ ਸਾਡੀਆਂ ਵੀਡੀਓ ਨੂੰ ਤੁਸੀਂ ਆਪਣੇ ਸੱਜਣ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਸਾਡੇ ਚੈਨਲ ਨੂੰ ਵੀ ਤੁਸੀਂ ਆਪਣੇ ਭੈਣ ਭਰਾ ਨੂੰ ਜ਼ਰੂਰ ਦੱਸਿਆ ਕਰੋ ਜੀ। ਅਸੀਂ ਹਰ ਰੋਜ਼ ਤੁਹਾਡੇ ਕੋਲ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਆਉਂਦੇ ਹਾਂ ਜੀ।